ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਗਲੇ ਤੇ ਰੇਵ ਲੀਰ ਲਗਾਉਣੀ ਦੱਸਾਂਗੇ। ਦੇਖੋ, ਇਹ ਆਪਣੀ ਰੇਵ ਲੀਰ ਆ। ਇਸ ਤਰ੍ਹਾਂ ਆਪਣੀ ਫੋਲਡ ਕਰਕੇ ਇਹਦੇ ਉੱਤੇ ਪ੍ਰੈਸ ਕੀਤੀ ਹੋਈ ਹੈਗੀ। ਇਸ ਤਰ੍ਹਾਂ ਜੀ ਆਪਾਂ ਗਲੇ ਦੇ ਸਿੱਧੇ ਪਾਸੇ ਧਰ ਕੇ, ਕਮੀਜ਼ ਦੇ ਸਿੱਧੇ ਪਾਸੇ ਧਰ ਕੇ ਸਿਲਾਈ ਲਗਾਉਣੀ ਸ਼ੁਰੂ ਕਰ ਦੇਣੀ ਆ। ਗਲਾ ਇੱਦਾਂ ਸਿੱਧਾ ਨਹੀਂ ਕਰਨਾ, ਜਿੱਦਾਂ ਗੋਲ ਸ਼ੇਪ ਦੇ ਵਿੱਚ ਆਪਣਾ ਗਲਾ ਇੱਦਾਂ ਹੀ ਰੱਖਣਾ, ਇੱਦਾਂ ਹੀ ਆਪਾਂ ਰੇਵ ਪੱਟੀ ਨੂੰ ਘੁਮਾਈ ਜਾਣਾਗਾ। ਫਿਰ ਜਦੋਂ ਆਪਾਂ ਤਰਪਾਈ ਕਰਦੇ ਹਾਂ, ਆਪਣੀ ਤਰਪਾਈ ਦੇ ਵਿੱਚ ਬਿਲਕੁਲ ਵੀ ਵਲ ਨਹੀਂ ਪੈਂਦੇ ਹੈਗੇ। ਆ ਦੇਖੋ, ਇਸ ਤਰ੍ਹਾਂ ਆਪਾਂ ਰੇਬ ਪੱਟੀ ਨੂੰ ਘੁਮਾਈ ਜਾਣਾ। ਰੇਬ ਪੱਟੀ ਆਪਾਂ ਢਿੱਲੀ ਛੱਡ ਕੇ ਲਾਉਣੀ ਆ, ਨੀਚੇ ਵਾਲਾ ਜਿਹੜਾ ਆਪਣਾ ਗਲੇ ਦਾ ਕੱਪੜਾ ਉਹਦੇ ਵਿੱਚ ਢਿੱਲ ਨਹੀਂ ਹੋਣੀ ਚਾਹੀਦੀ। ਜੇ ਆਪਣੀ ਰੇਬ ਪੱਟੀ ਘਟਦੀ ਆਪਾਂ ਖਿੱਚ ਕੇ ਲਾਵਾਂਗੇ ਤਾਂ ਆਪਣੇ ਗਲੇ ਦੇ ਵਿੱਚ ਵਲ ਜ਼ਰੂਰ ਪੈਣਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਰੇਬ ਪੱਟੀ ਜਿੱਦਾਂ ਆਪਾਂ ਗਲੇ ਦੀ ਕਟਿੰਗ ਹੋਈ ਹੋਈ ਆ ਗੋਲ, ਉਦਾਂ ਹੀ ਗੋਲ ਰੱਖ ਰੱਖ ਕੇ ਆਪਾਂ ਰੇਬ ਪੱਟੀ ਲਗਾ ਲੈਣੀ ਹੈਗੀ। ਆ ਲਓ ਜੀ, ਆਪਣੀ ਗਲੇ ਤੇ ਰੇਬ ਪੱਟੀ ਲੱਗ ਚੁੱਕੀ ਹੈਗੀ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਨੀਚੇ ਵਾਲੇ ਆਹ ਵਾਲੇ ਕੱਪੜੇ ਤੇ ਛੋਟੇ ਛੋਟੇ ਕੱਟ ਲਗਾ ਲੈਣੇ ਨੇ। ਇਹ ਕੱਟ ਆਪਾਂ ਜ਼ਰੂਰ ਲਗਾਉਣੇ ਆਂਗੇ, ਸਿਲਾਈ ਤੋਂ ਦੂਰ ਰੱਖਣੇ ਆਂਗੇ। ਜੇ ਆਪਾਂ ਕੱਟ ਨਹੀਂ ਲਾਵਾਂਗੇ ਤਾਂ ਆਪਣੇ ਗਲੇ ਦੇ ਵਿੱਚ ਵਲ ਪੈਣਗੇ। ਹੁਣ ਆਪਾਂ ਇੱਕ ਲਾਉਣੀ ਹੈਗੀ ਟੌਪ ਸਟਿਚ ਸਿੱਧੇ ਪਾਸੇ। ਆ ਦੇਖੋ ਜੀ, ਸਿੱਧੇ ਪਾਸੇ ਆਪਾਂ ਰੇਬ ਪੱਟੀ ਦੇ ਉੱਪਰ ਇੱਕ ਸਿਲਾਈ ਲਗਾ ਲੈਣੀ ਆ। ਇਹ ਸਿਲਾਈ ਲਗਾਉਣ ਦੇ ਨਾਲ ਆਪਣੀ ਸਿਲਾਈ ਦੀ ਮਜ਼ਬੂਤੀ ਵੀ ਹੋ ਜਾਂਦੀ ਹੈ ਗਲੇ ਦੀ, ਤੇ ਜਦੋਂ ਆਪਾਂ ਅੰਦਰ ਨੂੰ ਫੋਲਡ ਕਰਕੇ ਤਰਪਾਈ ਕਰਦੇ ਹਾਂ ਤਾਂ ਬਹੁਤ ਹੀ ਆਸਾਨੀ ਦੇ ਨਾਲ ਆਪਣੀ ਤਰਪਾਈ ਹੋ ਜਾਂਦੀ ਹੈਗੀ। ਇਸ ਤਰ੍ਹਾਂ ਦੇਖੋ ਜੀ, ਆਪਣੀ ਹੋ ਜਾਣੀ ਹੈਗੀ ਗਲੇ ਤੇ ਤਰਪਾਈ। ਬਿਲਕੁਲ ਵੀ ਇਸ ਤਰ੍ਹਾਂ ਰੇਬ ਪੱਟੀ ਲਗਾਉਣ ਦੇ ਨਾਲ ਵਲ ਨਹੀਂ ਪੈਂਦੇ। ਜੇ ਤੁਹਾਨੂੰ ਆਪਣੀ ਰੇਬ ਪੱਟੀ ਲਗਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ please like, comment and subscribe. ਧੰਨਵਾਦ ਜੀ।